ਉਹ ਦੇਖੋ, ਉਹ ਦੇਖੋ, ਉਹਨੇ ਹੁਣ ਚੁੰਨੀ ਕਰਨੀ।
ਉਹ ਤਾਂ ਠੀਕ।
ਆ ਦੇ ਕਾਸ਼ੂ।
ਦੇ ਲਿਆ। ਆਹ ਦੇਖੋ, ਉਹਨੇ ਪਰਸ ਵੀ ਖੋਲਿਆ ਵਾ, ਸਾਫ ਨੇ ਪਰਸ ਖੋਲਿਆ ਵਾ।
ਉਹ ਦੇਖੋ।
ਨਹੀਂ, ਹੱਲੇ ਨਹੀਂ ਕੱਢਿਆ। ਅਗਲੀ।
ਕੱਢੀ, ਉਹ ਪਰੇ ਹੋ ਗਈ।
ਮਾੜਾ ਜ਼ੂਮ ਕਰ ਲਈ ਭਾਈ, ਇੱਥੇ ਜ਼ੂਮ ਹੋ ਜਾਣੀ ਇੱਥੇ।
ਜ਼ੂਮ ਕਰ ਲਓ।
ਜ਼ੂਮ ਆਪਾਂ ਹੋਈ ਨਹੀਂ, ਹੋਰ ਕਰੋ ਜ਼ੂਮ। ਆ ਬਸ ਇੱਥੇ ਹੀ ਰੱਖੋ।
ਮੈਨੂੰ ਹੁਣ ਕਰਨਾ, ਹੁਣ ਕਰਨਾ ਕੰਮ ਇਹਨੇ।
ਉਹ ਨਹੀਂ ਬਸ। ਸਾਡਾ ਮਾਈਂਡ ਇੱਧਰ ਨੂੰ ਕਰ ਲਈ, ਚੱਕ ਕੇ ਨਾਲ ਹੀ ਗਿਆ ਪਾਣਾ।
ਉਹ ਦੇਖੋ। ਉਹ ਦੇਖੋ।
ਉਹ ਬਗਲ 'ਚ ਦੇ ਲਿਆ।
ਪਾ ਲਿਆ, ਪਾ ਲਿਆ, ਪਾ ਲਿਆ।
ਨਹੀਂ, ਉਹਨੇ ਇੱਥੇ ਰੱਖ ਲਿਆ ਤੇ ਬਾਅਦ ਉਹਦੇ ਪਰਸ 'ਚ ਪਾਉਂਦੀ।
ਉਹ ਦੇਖੋ, ਹਾਂ।
ਉਹ ਕੱਢ ਕੇ ਉਹਦੇ ਪਰਸ 'ਚ ਪਾਉਂਦੀ।
ਇੱਥੇ।
ਉਹ ਦੇਖਿਓ, ਹੋਰ ਹੁੰਦਾ ਜ਼ੂਮ, ਜ਼ੂਮ ਹੋ ਜਾਣਾ ਵਾ। ਜੋ ਇੱਧਰ ਮੂੰਹ ਕਰੂਗੇ, ਜ਼ੂਮ ਹੋ ਜਾਊਗਾ ਨਾਲ ਹੀ।
ਇੱਕ ਮਿੰਟ ਰੁਕ ਜਾ।
ਇੱਧਰ ਮੂੰਹ ਕਰੂਗੇ।
ਇਹਨਾਂ ਇਹਨਾਂ ਦੇ ਟਾਈਮ ਵੀ ਨੋਟ ਕਰੋ, ਇਹਨਾਂ ਦੀ ਸ਼ਕਲਾਂ ਵੀ ਦਿਖਾਓ ਸਾਨੂੰ।
ਹਾਂ, ਪੈਸੇ ਮੇਰੇ ਸੀ।
ਪੈਸੇ, ਹਾਂ, ਦੇਖੋ ਜੀ, ਕੱਢ ਲਿਆ ਉਹਨੇ ਪੈਸੇ।
ਇੱਧਰ ਮੂੰਹ ਕਰੋਗੇ, ਨਾਲ ਹੀ ਜ਼ੂਮ ਕਰ ਲਈ, ਜ਼ੂਮ ਕਰ ਲਈ।
ਮੈਂ ਕਿਹਾ ਦਰਜੀ ਦੇ ਹਿਸਾਬ ਨਾਲ ਪਹਿਲਾਂ ਮਾਸਟਰ ਨਾਲ ਜਾਣਾ ਸੀਗਾ।
ਉਹ ਪੈਸੇ ਕੱਢ ਕੇ ਦੂਜੇ ਪਰਸ ਚ ਪਾ ਲਏ ਹੁਣ, ਉਹ ਦੇਖੋ।
ਓਏ ਹਾਂ, ਮੈਂ ਉਹਨਾਂ ਜਾਣਾ।
ਉਹਨੇ ਪਾ ਲਏ, ਨਹੀਂ ਕੱਢੇ ਉਹਨੇ ਹੀ ਆ, ਦੇਖੋ ਲੇਡੀ ਨੇ ਕੱਢੇ, ਦੋ ਲੇਡੀ।
ਆ ਜ਼ੂਮ ਵਾਲੀ ਇੱਧਰ ਦੇਖੋ, ਹੁੰਦਾ ਜ਼ੂਮ? ਜ਼ੂਮ, ਜ਼ੂਮ ਆਪਣੇ ਨੂੰ ਉਹ ਕਰਨਾ ਆ, ਕਰੀਏ ਜ਼ੂਮ, ਇੱਥੇ ਜ਼ੂਮ ਹੋ ਜਾਣਾ ਵਿੱਚ।
ਦਵਾਈ ਲੈਣ ਆਈ ਆ ਬਾਈ। ਹਾਂਜੀ।
ਇੱਕ ਮਿੰਟ ਰੁਕ ਜਾਓ।
ਲੇਡੀ ਕੋਈ ਮੈਨੂੰ ਤਾਂ ਲੱਗਦਾ ਸਮਾਨ।
ਉਹਨੇ ਆਇਆ ਲੱਗ ਗਿਆ ਪਤਾ।